ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਭੋਲੇ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ। ਮੱਝਾਂ ਦੋਵੇਂ ਗੱਭਣਾਂ ਤੁਹਾਨੂੰ ਦਿਖਾਵਾਂਗੇ। ਗੱਭਣਾਂ ਆਪਣੀਆਂ ਪਾਸ ਕਰਕੇ ਵੇਚ ਚਾਖ ਕੇ ਖੜੋ ਤੇ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਜੀ।
ਭਾਈ ਹੋਣੀ ਗਏ ਫਿਰ ਹਜ਼ੂਰ ਸਾਹਿਬ,
ਹਾਂਜੀ, ਹੋਰ ਗਏ ਜੇ ਇੱਕ ਤਰੀਕ ਦੇ।
ਤੇ ਹੁਣ ਤੁਹਾਡੀ ਡਿਊਟੀ ਲੱਗ ਗਈ ਫਿਰ?
ਆ ਮੈਂ ਕਿਹਾ ਪਾ ਦਈਏ ਮਗਰੋਂ ਵੀਡੀਓ, ਲਿਆਂਦੀਆਂ ਕੱਲ ਜੋੜਾ ਹੀ।
ਅੱਛਾ, ਠੀਕ ਹੈ।
ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਤਾਂ ਡਾਕਟਰ ਭੋਲਾ ਜੀ, ਪਿੰਡ ਠੱਠਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਲੋਪੋਕੇ ਚੋਗਾਵਾਂ, ਇੱਕ ਪਾਸੇ ਲੋਪੋਕੇ ਤੇ ਇੱਕ ਪਾਸੇ ਚੋਗਾਵਾਂ, ਥਾਣੇ ਦੀ ਬੈਕ ਸਾਈਡ ਪਿੰਡ ਜੇ ਠੱਠਾ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ ਅਠਾਨਵੇਂ ਪੰਜ ਪੰਜਾਹ ਚੁਰਾਸੀ ਦੋ ਸੌ ਨੱਬੇ ਜੀ।
ਠੀਕ ਹੈ।
ਹਾਂਜੀ।
ਉਦਣ ਵਾਲਾ ਵੇਚ ਗਿਆ ਮਾਲ?
ਉਦਣ ਵਾਲਾ ਬੜੇ ਫੋਨ ਆਏ, ਉਹਦੇ ਫੋਨ ਹੀ ਬੰਦ ਕਰਨਾ ਪਿਆ ਹਾਰ ਕੇ ਤੇ।
ਠੀਕ ਹੈ।
ਹਾਂਜੀ।
ਤੇ ਉਦਣ ਰੇਟ ਵੀ ਜਾਇਜ਼ ਹੀ ਹੈ ਨਾ ਆਪਣੇ, ਤੇ ਪਸ਼ੂ ਵੀ ਚਲੋ ਚੰਗੇ ਸੀ।
ਹਾਂਜੀ ਹਾਂਜੀ, ਦੁੱਧ ਵਾਲੇ ਹੀ ਪਸ਼ੂ,
ਅੱਜ ਵੀ ਅੱਜ ਵੀ ਚਲੋ ਮੱਝਾਂ ਵੇਖਣ ਨੂੰ ਦੁੱਧ ਵਾਲੀਆਂ ਆ।
ਜੋੜਾ ਹੀ ਚੰਗਾ ਅੱਜ, ਦਿਨ ਖੜਦੀਆਂ ਥੋੜਾ।
ਆ ਜਿਹੜੀ ਕਿੰਨੇ ਕੁ ਦਿਨ ਖੜਦੀ ਜੀ ਆਹ ਵਾਲੀ?
ਇਹ ਵੀਰ ਜੀ ਦਿਨ ਖੜਦੀ ਜੇ ਪੰਜ।
ਚਾਰ ਪੰਜ ਦਿਨ ਖੜਦੀ ਆ।
ਹਾਂਜੀ।
ਤੇ ਥੱਲੇ ਆਪਾਂ ਦੇਖ ਸਕਦੇ ਚੰਗੀ ਬਣਨ ਦੀ ਆ। ਉਸ ਤਰ੍ਹਾਂ ਥੋੜਾ ਡਰਦੀ ਡਰਦੀ ਜੀ ਆ। ਕਿੰਨੇ ਕੁ ਦੁੱਧ ਵਾਲੀ ਜੀ?
ਦੁੱਧ ਤੇਰਾਂ ਕਿਲੋ ਕੱਢੀ ਜਾਣਾ ਇਹਨੇ, ਪਿਛਲੇ ਸੂਏ ਗਿਆਰਾਂ ਬਾਰਾਂ ਕਿਲੋ ਭਰਿਆ।
ਅੱਛਾ, ਸੂਆ ਕਿੰਨਾ ਇਹਦਾ?
ਸੂਆ ਦੂਜਾ ਸੂਆ ਸੂਣੀ ਜੇ ਐਤਕੀ।
ਅੱਛਾ ਜੀ, ਆਹ ਦੇਖ ਸਕਦੇ ਜੀ।
ਹਾਂਜੀ, ਥਣ ਤੁਹਾਨੂੰ ਵਿਖਾ ਦਿਓ ਵੀਰਾਂ ਨੂੰ।
ਤੇ ਬਾਕੀ ਥਾਣੇ ਦੇ ਲਾਗੇ ਦਾ ਦੇਖ ਸਕਦੇ ਜੀ, ਥਣਾ ਦਾ ਸਾਈਜ਼ ਗੈਪ ਚਲੋ ਜਿਹੜਾ ਚੰਗਾ ਹੈ, ਤੇ ਬਾਕੀ ਮਿਲਕ ਵੈਨ ਵੀ ਚੰਗੀ ਲੱਗੀ ਹੈ। ਤੋਰੋ ਫਿਰ ਇੱਕ ਵਾਰੀ ਨੂੰ।
ਇਹ ਵੀ ਜੀ ਢਿੱਲ ਢੁੱਲ ਬੜੀ ਆ
ਠੀਕ ਹੈ।
ਤੇ ਕੱਢ ਜਾਣੀ।
ਅਜੇ ਤਰ੍ਹਾਂ ਇਹ ਆ ਵੀ ਥੱਲਿਓਂ ਚੰਗੀ ਭਰਨ ਦੀ ਹੈ।
ਹਾਂਜੀ।
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਮੁੱਲ ਪਚਾਨਵੇਂ ਕਰਾ ਲਓ, ਲੱਖ ਕਰਾ ਲਓ, ਹਾਂ ਨਾ ਜਿਹੜੀ ਉਹ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪਚਾਸੀ ਹਜ਼ਾਰ ਦੀ।
ਹਾਂਜੀ, ਉਹ ਚ ਮਾਨ ਤਾਨ ਕਰ ਦਾਂਗੇ ਵੀਰਾਂ ਦਾ, ਕੋਈ ਵੀ ਫੋਨ ਲਾਵੇ।
ਠੀਕ ਹੈ, ਫੋਨ ਲਾਵੇ ਕੋਈ ਹੈ ਨਾ, ਮੌਕੇ ਤੇ ਹੋ ਜਾਊਗਾ।
ਹਾਂਜੀ, ਮਾਨ ਤਾਨ।
ਆਹ ਦੇਖ ਸਕਦੇ, ਬਾਕੀ ਥੱਲਿਓਂ ਚੰਗੀ ਤਿਆਰ ਹੁੰਦੀ ਆ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਪਿਛਲੇ ਸੂਏ ਚੌਦਾਂ ਕਿਲੋ ਭਰਿਆ ਜੇ, ਹੁਣ ਪੰਦਰਾਂ ਸੋਲਾਂ ਕਿਲੋ ਚਵਾ ਜੂਗੀ।
ਅੱਛਾ। ਅੱਛਾ,
ਘਰ ਵਾਲੇ ਤੇ ਦੂਜਾ ਸੂਆ ਆਂਦੇ ਆ, ਆਪਾਂ ਤੀਜਾ ਮੰਨਦੇ ਆ।
ਠੀਕ ਆ।
ਹਾਂਜੀ,
ਤੇ ਅਜੇ ਦਿਨ ਹਫਤਾ ਲੈ ਜਾਊਗੀ ਹਨਾ? ਹਫਤੇ ਦੇ ਲਾਗੇ, ਦਸ ਦੇ ਲਾਗੇ ਬੰਨੇ ਲੈ ਜਾਣੇ, ਹਫਤਾ ਦਸ ਦਿਨ ਲੈ ਜਾਊਗੀ।
ਦਿਨ ਦਸ ਖੜਦੀ ਅਜੇ। ਹਾਂਜੀ, ਅਜੇ ਇਹ ਵੀ ਢਿੱਲ ਢੁੱਲ ਮੈਂ ਕੋ ਬੜੀ ਆ,
ਇਹ ਆ ਵੀ ਕੱਦ ਕਾਠ ਚੰਗਾ ਵਾ ਤੇਰਾ।
ਢਿੱਲ ਢੁੱਲ ਬਹੁਤ ਜ਼ਿਆਦੀ ਆ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਇਸ ਤਰ੍ਹਾਂ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ, ਅਜੇ ਥੱਲਿਓਂ ਤਿਆਰ ਹੋਣੀ ਆ। ਦਸ ਦਿਨ ਦੇ ਲਾਗੇ ਬੰਨੇ ਹਾਲੇ ਟਾਈਮ ਜਿਹੜਾ ਇਹਨੇ ਲੈ ਜਾਣਾ। ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤਾਂ। ਬਾਕੀ ਥੋੜਾ ਡਰਦੀ ਡਰਦੀ ਜੀ ਆ ਸਾਡੇ ਕੋਲ। ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਆ ਤੇ ਮਿਲਕਵੇਨ ਵੀ ਚੰਗੀ ਲੱਗੀ ਹੈ।
ਗਾੜ ਵੀ ਇਹ ਵੀ ਚੰਗੀ ਨਿਕਲੂਗੀ ਮੈਂ ਦੀ।
ਹਾਂਜੀ।
ਹਾਂਜੀ,
ਤੇ ਇਹਦਾ ਮੁੱਲ ਫਿਰ?
ਮੁੱਲ ਜੇ ਤੇ ਤਿਆਰ ਹੁੰਦੀ ਪੂਰੀ ਮੌਕੇ ਤੇ ਤੇ ਫਿਰ ਲੱਖ ਵੀ ਕਰ ਲੈਂਦੇ, ਹੁਣ ਇਹਦਾ ਪਚਾਸੀ ਹਜ਼ਾਰ ਤੋਂ ਹੀ ਕਰ ਦਾਂਗੇ ਮਾਨਤਾਨ, ਪਚਾਸੀ ਚੋਂ ਕਰ ਇਹ ਲੈ ਜੇ, ਜਿਹੜੀ ਮਰਜ਼ੀ ਲੈ ਜੇ, ਜਿਹੜੀ ਚੰਗੀ ਲੱਗਦੀ ਆ।
ਹਾਂਜੀ। ਹਾਂਜੀ। ਅੱਛਾ, ਇਹਦਾ ਪਚਾਸੀ ਚ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਆਹ ਲੈ ਜਾਏ ਹਨਾ, ਜਿਹੜੇ ਕੋ ਮਰਜ਼ੀ ਲੈ ਜਾਏ ਪਚਾਸੀ ਦੇ ਹਿਸਾਬ ਨਾਲ ਹਨਾ।
ਹਾਂਜੀ, ਜੇ ਤਿਆਰ ਹੁੰਦੀ ਫਿਰ ਲੱਖ ਵੀ ਕਰ ਲੈਂਦੇ, ਫਿਰ ਹੁਣ ਸਾਂਭ ਦਾ ਛੱਡਤਾ ਖਰਚਾ ਉਤਲਾ ਪੰਦਰਾਂ ਹਜ਼ਾਰ ਰੁਪਈਆ।
ਠੀਕ ਹੈ ਜੀ। ਹਾਂਜੀ। ਠੀਕ ਹੈ। ਠੀਕ ਹੈ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ
ਆਹ ਗਾਂ ਜੀ।
ਇਹ ਸੂਈ ਸਵਾਈ ਹਨਾ, ਬਿਨਾਂ ਬੱਚੇ, ਬੱਚਾ ਨਹੀਂ ਹੈਗਾ ਇਹਦਾ,
ਹਾਂਜੀ, ਬੱਚਾ ਨਹੀਂ ਇਹਦਾ ਹੈਗਾ ਤੇ ਦੂਜਾ ਸੂਆ ਸੂਈ ਜੇ, ਦੁੱਧ ਇਹਦੇ ਥੱਲੇ ਤੇਰਾਂ ਤੋਂ ਚੌਦਾਂ ਕਿਲੋ ਰੈਡੀ ਜੇ, ਮੌਕੇ ਤੇ ਤਿਆਰ ਆ, ਦੋ ਟਾਈਮ ਚਵਾ ਕੇ ਦੇ ਦਾਂਗੇ।
ਤਿਆਰ ਜਿਹੜਾ ਮੌਕੇ ਤੇ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਬਾਕੀ ਸਿੰਗਾਂ ਤਾਂ ਝੁੰਗੀ ਆ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਾਂ ਨਾ ਜਿਹੜਾ ਇਕੱਤੀ ਹਜ਼ਾਰ ਰੁਪਇਆ, ਉਹ ਚ ਛੋੜ ਹੀ ਕਰਾਂਗੇ।
ਅੱਛਾ, ਇਕੱਤੀ ਹਜ਼ਾਰ ਚ ਛੋਟ ਕਰ ਦੋਗੇ ਹਨਾ?
ਹਾਂਜੀ, ਛੋੜ ਕਰ ਦਾਂਗੇ ਜੀ।
ਤੇ ਬਾਕੀ ਥਣ ਇਹਦੇ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਲਾਗੇ ਤੋਂ। ਆਹ ਦੇਖ ਸਕਦੇ ਜੇ ਥਣਾਂ ਦਾ ਸਾਈਜ਼ ਗਿਆ।
ਥਾਣਾ ਪੂਰਾ ਹੱਥ 'ਚ ਆਉਣ ਵਾਲਾ।
ਤੇ ਬਾਕੀ ਇਹ ਆ ਵੀ ਇੱਥੇ ਆਓ, ਆਪਣੀ ਤਸੱਲੀ ਕਰੋ ਤੇ ਵੇਚ ਚਾਖ ਕੇ।
ਤਸੱਲੀ ਕਰੋ, ਕੋਈ ਮਈਆਂ ਦੀ ਭਾਰ ਪਾਉਂਦੀਆਂ ਥਣਾਂ ਦੀ, ਉਹ ਆਪਣੀ ਫੁੱਲ ਗਰੰਟੀ ਹੋਊਗੀ।
ਅੱਛਾ। ਅੱਛਾ।
ਹਾਂਜੀ, ਕੋਈ ਵੀਰ ਆਵੇ ਟਿੱਪ ਕੇ ਲੈ ਜੇ, ਜੇ ਨਹੀਂ ਟਿੱਪ ਕੇ ਖੜਦਾ ਸਾਡੀ ਗਰੰਟੀ ਹੋਊਗੀ।
ਅੱਛਾ। ਤੇ ਬਾਕੀ ਦੁੱਧ ਦੀ, ਦੁੱਧ ਕਿਸੇ ਦੀ ਸੇਵਾ ਦਾ, ਦੁੱਧ ਅੰਦਾਜ਼ੇ ਦਾ ਹੁੰਦਾ ਵਾ।
ਹਾਂਜੀ, ਜੇ ਮੱਝ ਥਣ ਦੁੱਧ ਸੇਵਾ ਦਾ, ਥਣਾਂ 'ਚ ਜੇ ਕੋਈ ਪ੍ਰੋਬਲਮ ਹੋਊਗੀ ਉਹ ਅਸੀਂ ਵਾਪਸ ਲਵਾਂਗੇ, ਹੱਕਦਾਰ ਹੋਵਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆਪਣੀ ਸਮਝਣਾ ਤੇ ਮਰਜ਼ੀ ਨਾਲ ਵੇਖ ਕੇ ਪਸ਼ੂ ਖਰੀਦੋ ਜੀ।